ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹਪੁਰਬ ਨੂੰ ਲੈ ਕੇ ਬਟਾਲਾ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਸ਼੍ਰੀ ਕੰਧ ਸਾਹਿਬ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇੱਥੇ ਜਿਹੜੀਆਂ ਤਿਆਰੀਆਂ ਕਰੀਬ ਮੁਕੰਮਲ ਨੇ ਔਰ ਤੀਹ ਦੇਵ ਜੀ ਦਾ ਇਹ ਵਿਆਹਪੁਰਬ ਮਨਾਇਆ ਜਾਵੇਗਾ। ਔਰ ਤਸਵੀਰਾਂ ਬਟਾਲੇ ਤੋਂ ਦੇਖ ਰਹੇ ਹੋ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦੀਆਂ, ਜਿੱਥੇ ਕਿ ਇੱਕ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਕਿ ਜਦੋਂ ਬਰਾਤ ਆਈ ਤਾਂ ਇੱਥੇ ਬਰਾਤ ਜਦੋਂ, ਕਿਉਂਕਿ ਗੁਰੂ ਨਾਨਕ ਦੇਵ ਜੀ ਜਿਹੜੀ ਕਿ ਪਹਿਲੀ ਪਾਤਸ਼ਾਹੀ, ਉਹਨਾਂ ਦਾ ਬਟਾਲਾ ਦੇ ਵਿੱਚ ਹੀ ਜਿਹੜੇ ਆਨੰਦ ਕਾਰਜ ਹੁੰਦੇ ਨੇ ਔਰ ਜਿਹੜੀ ਬਰਾਤ ਆ ਉਹਨਾਂ ਦਾ ਇਹ ਕਹਿ ਸਕਦੇ ਕਿ ਇੱਕ ਸਹੁਰਾ ਘਰ ਹੈ ਔਰ ਬਟਾਲਾ ਸਹੁਰਾ ਘਰ ਹੈ। ਔਰ ਇਹ ਉਹ ਜਗ੍ਹਾ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ਼੍ਰੀ ਕੰਧ ਸਾਹਿਬ, ਜਿੱਥੇ ਬਰਾਤ ਢੁੱਕਦੀ ਹੈ। ਇਸ ਕੰਧ ਦੇ ਨੇੜੇ ਹੀ ਗੁਰੂ ਸਾਹਿਬ ਨੂੰ ਬਿਠਾਇਆ ਜਾਂਦਾ ਔਰ ਇਹ ਕੰਧ ਅੱਜ ਵੀ ਸ਼ੋਭਿਤ ਹੈ। ਇਸ ਗੁਰਦੁਆਰਾ ਸਾਹਿਬ ਦੀ ਤਸਵੀਰਾਂ ਤੁਸੀਂ ਬਟਾਲੇ ਤੋਂ ਦੇਖ ਰਹੇ ਹੋ ਔਰ ਸੇਵਾ ਵੀ ਚੱਲ ਰਹੀ ਹੈ ਵੱਖ ਵੱਖ ਤਰ੍ਹਾਂ ਦੀ। ਸੰਗਤ ਦਾ ਆਮਦ ਜੇ ਕਹਿ ਲਈਏ, ਚਾਹੇ ਵਿਆਹਪੁਰਬ ਜਿਹੜਾ ਉਹ ਤੀਹ ਅਗਸਤ ਨੂੰ ਮਨਾਇਆ ਜਾਵੇਗਾ, ਲੇਕਿਨ ਸੰਗਤ ਦੀ ਆਮਦ ਜਿਹੜੀ ਹੈ ਉਹ ਲਗਭਗ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਦੇਖ ਹੀ ਸਕਦੇ ਹੋ, ਇੱਕ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਸੰਗਤ ਦੂਰ ਦੁਰਾਡੇ ਤੋਂ ਇਸ ਨਗਰ ਪਹੁੰਚਦੀ ਹੈ, ਇਸ ਬਟਾਲਾ ਸ਼ਹਿਰ ਪਹੁੰਚਦੀ ਹੈ। ਉਸ ਦਿਨ ਵੀ ਬਹੁਤ ਵੱਡਾ ਇੱਕ ਨਗਰ ਕੀਰਤਨ ਸਜਾਇਆ ਜਾਂਦਾ, ਮਹਾਨ ਨਗਰ ਕੀਰਤਨ ਸਜਾਇਆ ਜਾਂਦਾ। ਲੇਕਿਨ ਇਸ ਗੁਰਦੁਆਰੇ ਦੀ ਗੱਲ ਕਰੀਏ ਤੇ ਜਾਂ ਜਿਹੜਾ ਸਹੁਰਾ ਘਰ ਗੁਰਦੁਆਰਾ ਡੇਰਾ ਸਾਹਿਬ ਜਿਹੜਾ ਦੱਸਿਆ ਸੀ, ਉਸ ਜਗ੍ਹਾ ਤੇ ਕੁਛ ਦੂਰੀ ਤੇ ਹੈ ਗੁਰਦੁਆਰਾ ਕੰਧ ਸਾਹਿਬ ਤੋਂ ਇੱਥੋਂ, ਉੱਥੇ ਵੀ ਸੰਗਤਾਂ ਦੀ ਜਿਹੜੀ ਹੈ ਨਤਮਸਤਕ ਹੋਣ ਆਉਂਦੀਆਂ ਨੇ। ਦੂਰ ਦੁਰਾਡੇ ਤੋਂ ਲੰਗਰਾਂ ਦੀ ਸੇਵਾ ਚੱਲਦੀ ਹੈ, ਵੱਖ-ਵੱਖ ਤਰ੍ਹਾਂ ਦੇ ਇਹ ਕਹਿ ਲਈਏ ਮਿਠਾਈਆਂ, ਕਿਉਂਕਿ ਇੱਕ ਜਿਵੇਂ ਵਿਆਹ ਦਾ ਵਿਆਹ ਵਾਲੇ ਘਰ ਦੇ ਵਿੱਚ ਮਿਠਾਈਆਂ ਬਣਦੀਆਂ, ਉੱਦਾਂ ਹੀ ਲੰਗਰਾਂ ਦੇ ਵਿੱਚ ਵੀ ਇੱਕ ਮਿਠਾਈ ਦਾ ਵੀ ਰੋਲ ਰਹਿੰਦਾ ਕਿ ਲੰਗਰਾਂ ਦੇ ਵਿੱਚ ਵੀ ਵੱਖ-ਵੱਖ ਤਰ੍ਹਾਂ ਦੀਆਂ ਮਿਠਾਈਆਂ ਜਿਹੜੀਆਂ ਸੰਗਤ ਵੱਲੋਂ ਤਿਆਰ ਕੀਤੀਆਂ ਜਾਂਦੀਆਂ। ਤਸਵੀਰਾਂ ਬਟਾਲੇ ਤੋਂ ਦੇਖ ਰਹੇ ਹੋ। ਔਰ ਜਿਹੜਾ ਆਪਾਂ ਬੀਬੀਆਂ ਨਾਲ ਵੀ ਗੱਲ ਕਰਦੇ ਹਾਂ ਕਿ ਕਿਵੇਂ ਦੀ ਤਿਆਰੀ ਰਹੀ ਹੈ। ਹਾਂਜੀ, ਕਿੱਥੋਂ ਆਏ, ਕਿੱਥੋਂ ਜੀ?
ਅਸੀਂ ਵੀਰ ਜੀ ਪੰਜ ਗਰਾਈਆਂ ਤੋਂ।
ਅੱਛਾ, ਇਹ ਮਤਲਬ ਤੁਸੀਂ ਪਹਿਲੇ ਆ ਕੇ ਨਤਮਸਤਕ ਹੁੰਦੇ ਪਏ ਹੋ ਗੁਰੂ ਸਾਹਿਬ ਦੇ ਦਿਹਾੜੇ ਨੂੰ?
ਹਾਂਜੀ ਹਾਂਜੀ, ਸਾਨੂੰ ਦਸ ਬਾਰਾਂ ਦਿਨ ਹੋ ਗਏ ਆਉਂਦਿਆਂ ਨੂੰ।
ਅੱਛਾ ਜੀ,
ਹਾਂਜੀ, ਬਹੁਤ ਆਨੰਦ, ਬਾਬੇ ਦੀ ਕਿਰਪਾ ਵਾ ਮਹਾਰਾਜ ਦੀ, ਬਹੁਤ ਜ਼ਿਆਦਾ ਕਿਰਪਾ ਬਾਬੇ ਦੀ। ਜੋ ਮੰਗੀਏ ਜੋ ਹੀ ਮਿਲ ਦਿੰਦਾ ਬਾਬਾ।
ਸਤਸੰਗ,
ਹਾਂਜੀ।
ਕਿਉਂਕਿ ਵਿਆਹਪੁਰਬ ਤੋਂ ਤੀਹ ਤਰੀਕ ਨੂੰ ਆਪਾਂ ਮਨਾਵਾਂਗੇ।
ਐ ਤੀਹ ਤਰੀਕ ਨੂੰ ਜੇ।
ਹਾਂਜੀ, ਤੇ ਸੰਗਤ ਜਿਹੜੀ ਆਣੀ ਸ਼ੁਰੂ ਹੋ
ਹਾਂਜੀ, ਤੀਹ। ਬਹੁਤ ਜ਼ਿਆਦੀ ਸੰਗਤ ਦਾ ਤੇ ਲੇਖਾ ਹੀ ਟੁੱਟ ਜਾਂਦਾ ਤੇ ਬਾਬੇ ਦੀ ਕਿਰਪਾ ਹੀ ਇੰਨੀ ਹੁੰਦੀ। ਹਾਂਜੀ।
ਇਹ ਤੇ ਕਹਿੰਦੇ ਮਤਲਬ ਹਰ ਸਾਲ ਉਡੀਕ ਹੀ ਰਹਿੰਦੀ ਹੈ।
ਹਾਂਜੀ ਹਾਂਜੀ ਹਾਂਜੀ, ਹਰ ਸਾਲ ਹੀ ਆਈਦਾ। ਹਾਂ, ਪਹਿਲਾਂ ਹੀ ਆਈਦਾ, ਦਸ ਕੁ ਦਿਨ ਸੇਵਾ ਕਰਕੇ ਚੱਲ ਜਾਈਦਾ, ਰੋਜ਼ ਦੇ ਰੋਜ਼ ਸੇਵਾ ਕਰਕੇ ਚੱਲ ਜਾਈਦਾ। ਹਾਂ, ਦਸ ਪੰਦਰਾਂ ਦਿਨ ਫਿਰ ਜ਼ਿਆਦਾ ਭੀੜ ਹੋ ਜਾਂਦੀ ਹੈ।
ਤੁਸੀਂ ਦੇਖ ਹੀ ਸਕਦੇ ਹੋ। ਹਾਂਜੀ ਭੈਣ ਜੀ, ਤੁਸੀਂ ਵੀ ਇੱਥੋਂ ਪਿੰਡੋਂ ਹੀ ਆਏ ਹੋ?
ਹਾਂਜੀ ਹਾਂਜੀ। ਹਾਂਜੀ, ਹਾਂਜੀ, ਗਲੀਆਂ ਤੋਂ।
ਹਰ ਵਾਰੀ ਇੱਕ ਉਡੀਕ ਰਹਿੰਦੀ ਹੈ ਇਸ ਦਿਹਾੜੇ ਦੀ।
ਹਾਂਜੀ, ਬੜੀ ਉਡੀਕ ਰਹਿੰਦੀ ਆ। ਬਾਬਾ ਹੁਣ ਆਉਂਦੇ ਹੁੰਦੇ ਬਹੁਤ ਰੌਣਕ ਖੁਸ਼ੀਆਂ ਹੀ ਬੜੀਆਂ ਹੁੰਦੀਆਂ, ਠੀਕ ਰਹਿੰਦੀ ਹੈ ਬਾਬਾ ਜੀ। ਵੇਂਦੇ ਰਹੀਦਾ ਕਿ ਕਦੋਂ ਆਉਣਾ ਬਾਬਾ ਜੀ ਦਾ ਵਿਆਹ, ਕਦੋਂ ਸਾਨੂੰ ਸੁਨਾਹ ਆਉਣਾ, ਕਦੋਂ ਸਾਨੂੰ ਪੱਤਰ ਆਉਣਾ। ਜਦੋਂ ਸੁਨਾਹ ਪੱਤਰ ਆਉਂਦਾ ਫਿਰ ਭੱਜੇ ਆਈਦਾ। ਹਾਂਜੀ।
ਕਿਉਂਕਿ ਗੁਰੂ ਸਾਹਿਬ ਦਾ ਗੁਰ ਵਿਆਹ ਪੁਰਬ ਆ ਔਰ ਕਹਿੰਦੇ ਕਿ ਬਾਬੇ ਦਾ ਵਿਆਹ ਕਰਕੇ ਇਹ ਖਾਸ ਗੱਲ ਹੈ ਕਿ ਚਾਹੇ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦਾ ਵਿਆਹ ਪੁਰਬ ਆ, ਲੇਕਿਨ ਸੰਗਤਾਂ ਜਿਹੜੀਆਂ ਇੱਕ ਬਾਬੇ ਦਾ ਵਿਆਹ ਕਰਕੇ ਇਸ ਦਿਹਾੜੇ ਨੂੰ ਮਨਾਉਂਦੀਆਂ। ਔਰ ਤੁਸੀਂ ਦੇਖ ਹੀ ਸਕਦੇ ਹੋ ਕਿ ਤੀਹ ਅਗਸਤ ਅਜੇ ਦੂਰ ਆ, ਲੇਕਿਨ ਉਹਦੇ ਬਾਵਜੂਦ ਜਿਹੜਾ ਸੰਗਤਾਂ ਦਾ ਵਿੱਚ ਇੱਕ ਉਤਸ਼ਾਹ ਜਾਂ ਸੰਗਤਾਂ ਦੇ ਉਤਸ਼ਾਹ, ਜਿਹੜੀ ਇੱਕ ਆਸਥਾ ਜਿਹੜੀ ਹੈ, ਉਹ ਉਡੀਕ ਰਹਿੰਦੀ ਹੈ। ਕਹਿੰਦੇ ਕਿ ਉਡੀਕ ਰਹਿੰਦੀ ਹੈ। ਇੱਕ ਦੂਰ ਦੁਰਾਡੇ ਤੋਂ ਲੋਕ ਜਿਹੜੇ ਨੇ, ਇੱਕ ਸੰਗਤਾਂ ਇੱਕ ਵੱਡੀ ਸੰਗਤ ਦੇ ਰੂਪ ਦੇ ਵਿੱਚ ਵੀ ਇੱਥੇ ਜਿਹੜੇ ਪਹੁੰਚਦੇ ਨੇ, ਜਥਿਆਂ ਦੇ ਰੂਪ ਦੇ ਵਿੱਚ ਇੱਥੇ ਪਹੁੰਚਦੇ ਨੇ। ਕੁਝ ਤਿਆਰੀਆਂ ਜਿਹੜੀਆਂ ਕਹਿ ਲਈਏ ਕਿ ਫਾਈਨਲ ਪੁਆਇੰਟਸ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਇੱਕ ਜਿਹੜਾ ਪੇਂਟ ਦਾ ਕੰਮ ਵੀ ਕੁਝ ਚੱਲ ਰਿਹਾ, ਹੋਰ ਜਿਹੜੀ ਸੇਵਾ ਦਾ ਕੰਮ ਚੱਲ ਰਿਹਾ। ਇਹ ਲਗਾਤਾਰ ਜਿਹੜੇ ਨੇ ਇਸੇ ਚੀਜ਼ ਨੂੰ ਲੈ ਕੇ ਕਿ ਜਿਹੜਾ ਵਿਆਹ ਹਰ ਸਾਲ ਹੀ ਸੰਗਤਾਂ ਇਹ ਦੇਸ਼ ਵਿਦੇਸ਼ ਸੰਗਤ ਦੇ ਵੱਲੋਂ ਕਿਵੇਂ ਦੀਆਂ ਤਿਆਰੀਆਂ, ਇਹ ਉਤਸ਼ਾਹ ਹੀ ਰਹਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜੀ ਗੁਰੂ ਨਾਨਕ ਦੇਵ ਜੀ ਵਿਆਹੁਣ ਆਏ ਸਨ, ਇਸ ਕੰਧ ਦੇ ਕੋਲ ਬੈਠੇ ਸਨ ਤੇ ਮਾਤਾ ਜੀ ਨੇ ਕਿਹਾ ਇੱਥੋਂ ਉੱਠ ਪੋ। ਉਹਨਾਂ ਨੇ ਕਿਹਾ ਸੀ ਵੀ ਇਹ ਜੁਗੋ ਜੁਗ ਸਾਡੇ ਵਿਆਹ ਦੀ ਕੰਧ ਜਿਹੜੀ ਹੈ ਟਲ ਰਹੇਗੀ, ਡੇਰਾ ਸਾਹਿਬ ਤੇ ਇਕੱਠਾ ਹੋਏਗਾ ਗੁਰਦੁਆਰਾ ਸਾਹਿਬ। ਉਹ ਵੇਖੋ ਹੁਣ ਬਣਨ ਲੱਗਾ। ਸੇਵਾ ਸਾਹਿਬ ਬਾਬਾ ਜੀ ਆਪਣੇ ਸੇਵਾ ਸਿੰਘ ਉਹਨਾਂ ਨੇ ਸੇਵਾ ਲਈ ਖਡੂਰ ਸਾਹਿਬ ਵਾਲੇ ਬਾਬਾ ਜੀ ਨੇ। ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ, ਪਹਿਲਾਂ ਇੱਥੇ ਕੋਈ ਚੀਜ਼ ਨਹੀਂ ਪੈਸਾ ਨਹੀਂ ਲੱਗਾ ਇਸ ਗੁਰਦੁਆਰੇ ਤੇ। ਹੁਣ ਉਹਨਾਂ ਨੂੰ ਸੇਵਾ ਮਿਲੀ, ਉਹ ਕਰਾਉਣ ਲੱਗੇ ਨੇ ਤੇ ਮਹਾਰਾਜ ਚੜ੍ਹਦੀ ਕਲਾ ਕਰੇ।
ਹੁਣ ਵਿਆਹ ਪੁਰਬ ਦੀ ਤਿਆਰੀਆਂ ਨੂੰ ਲੈ ਕੇ ਸੰਗਤ ਵੀ
ਵਿਆਹ ਪੁਰਬ ਦੀਆਂ ਇਹ ਆ ਵੀ ਇੱਥੇ ਤਿਲ ਮਾਰਿਆ ਭੁੰਜੇ ਨਹੀਂ ਡਿੱਗਣਾ, ਇੰਨਾ ਵਿਆਹ ਪੁਰਬ ਚੱਲਦਾ ਇੱਥੇ। ਇੱਥੇ ਕੋਈ ਪਤਾ ਨਹੀਂ ਲੱਗਦਾ ਵੀ ਜਨਤਾ ਕਿੱਥੋਂ ਆ ਰਹੀ, ਬਾਹਰਲੇ ਦੇਸ਼ਾਂ ਤੋਂ। ਇੱਥੇ ਲੰਗਰ ਕਿਸੇ ਚੀਜ਼ ਦੀ ਘਾਟ ਨਹੀਂ, ਇੱਥੇ ਮਹਾਰਾਜ ਦੀ ਮਾਇਆ ਦੀ ਘਾਟ ਨਹੀਂ। ਗੁਰੂ ਨਾਨਕ ਦੇਵ ਜੋ ਮੰਗੇ ਠਾਕਰ ਆਪਣੇ ਦੇ ਸੋਈ ਸੋਈ ਦੇਵਾ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਹੁਆ ਸੱਚ ਹੋਆ। ਇੱਥੇ ਤੇ ਸੱਚ ਹੀ ਸੱਚ ਹੈ ਜੀ ਖਾਨ ਸਾਹਿਬ। ਤੇ ਮਹਾਰਾਜ ਜਿਹੜਾ ਸਰਕਾਰ ਲੈ ਜਾਓ ਝੋਲੀਆਂ ਭਰ ਕੇ ਮਹਾਰਾਜ ਕੋਲ ਇੱਥੋਂ, ਜਿੰਨੇ ਮਰਜ਼ੀ ਖਜ਼ਾਨੇ ਲੁੱਟ ਕੇ ਲੈ ਜਾਓ, ਇੰਨੇ ਮਹਾਰਾਜ ਕੋਲ ਭਰੇ ਨੇ ਇੱਥੇ ਗੁਰੂ ਨਾਨਕ ਦੇਵ ਜੀ। ਉਹ ਵੇਖੋ ਹੱਟ ਮਹਾਰਾਜ ਦਾ ਚੱਲਣ ਡਿਆ ਜੀ ਗੁਰੂ ਨਾਨਕ ਦੇਵ ਦਾ। ਉਹਨਾਂ ਕਿਹਾ ਤੇਰਾ ਹੀ ਤੇਰਾ ਬਾਪ,
ਤੇਰਾ ਤੇਰਾ ਹੀ ਚੱਲਦਾ ਪਿਆ,
ਤੇਰਾ ਹੀ ਤੇਰਾ ਇੱਥੇ ਚੱਲਦਾ। ਹਾਂਜੀ, ਤੇ ਇਹ ਆ ਵੀ ਮਹਾਰਾਜ ਇਹ ਸੱਚੇ ਪਾਤਸ਼ਾਹ।
ਕਿਉਂਕਿ ਉਹ ਤੇਰਾ ਤੇਰਾ ਹੀ ਹੈ ਨਾ, ਤੇ ਤਾਂ ਹੀ ਆਪਾਂ ਤੁਰ ਕੇ ਆਉਂਦੇ ਕਿ ਉਹ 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 ਰੁਕਦਾ ਨਹੀਂ।
ਹਾਂਜੀ ਹਾਂਜੀ, ਤੇਰਾ ਹੀ ਹੈ ਮਾਲਕਾ, ਤੇਰਾ ਹੀ ਹੈ ਮਾਲਕਾ, ਤੇਰਾ ਹੀ ਹੈ।
ਲੰਗਰ ਲੰਗਰਾਂ ਦੀ ਤੇ ਸੇਵਾ ਰੁਕਣੀ ਨਹੀਂ ਕਦੇ।
ਬਸ ਬਸ ਬਸ। ਤੇ ਇੱਥੇ ਤੇ ਵੇਖਿਓ ਤੁਸੀਂ ਕੀ ਬਣਦਾ ਜੀ। ਹੁਣ ਇਹ ਗੁਰਦੁਆਰਾ ਸਾਹਿਬ ਦੀ ਇਹਨਾਂ ਸੇਵਾ ਲਈ ਖਡੂਰ ਸਾਹਿਬ ਵਾਲੇ ਬਾਬਾ ਜੀ ਨੇ, ਸੇਵਾ ਸਿੰਘ ਨੇ, ਇਹ ਇਮਾਰਤਾਂ ਬਣਨੀਆਂ, ਥੱਲੇ ਗੱਡੀਆਂ ਦੀਆਂ ਬੇਸਮੈਂਟਾਂ ਬਣਨੀਆਂ ਨੇ, ਸੋਨਾ ਲੱਗਣਾ ਇੱਥੇ ਮਹਾਰਾਜ ਦਾ।
ਜੀ ਜੀ
ਤੇ ਡੇਰਾ ਸਾਹਿਬ ਤੇ ਇਕੱਠਾ ਹੋ ਜਾਏਗਾ ਗੁਰਦੁਆਰਾ ਸਾਹਿਬ। ਮਹਾਰਾਜ ਕਿਰਪਾ ਹੋ ਜਾਏਗੀ ਸੰਗਤਾਂ ਦੀ। ਸਾਰਾ ਸਹਿਯੋਗ ਦਿਓ, ਸਾਰੇ ਜਣੇ ਆ ਕੇ ਸੇਵਾ ਪਾਓ, ਮਨ ਧਨ ਨਾਲ ਸੇਵਾ ਕਰੋ ਇੱਥੇ ਆ ਕੇ।
ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ। ਭਾਜੀ, ਤੁਸੀਂ ਵੀ ਅਹ, ਮੈਨੂੰ ਲੱਗਦਾ ਬਾਹਰੋਂ ਆਏ ਹੋ?
ਇਹ ਠੀਕ ਹੈ।
ਅੱਛਾ, ਬਟਾਲੇ ਤੋਂ। ਭਾਜੀ, ਇਹ ਤੁਸੀਂ ਬਟਾਲੇ ਵਾਲਿਆਂ ਨੂੰ ਤੇ ਖੈਰ ਉਡੀਕ ਰਹਿੰਦੀ ਆ ਕਿ ਬਾਬੇ ਦਾ ਵਿਆਹ ਹੋਊਗਾ, ਸੰਗਤ ਬਾਹਰੋਂ ਆਣੀ ਹੈ ਹੀ, ਇੱਕ ਕਹਿ ਲਈਏ ਕਿ ਆਮਦ ਹੁੰਦੀ ਹੈ ਦੂਰ ਦੂਰ ਤੋਂ।
ਹਾਂਜੀ, ਇਹ ਇਹ ਸਾਲ ਤੋਂ ਉਡੀਕਣ ਤੋਂ ਇਹ ਲੋਕ ਤਿਆਰੀਆਂ ਫੁੱਲ ਤਿਆਰੀਆਂ ਚੱਲ ਰਹੀਆਂ ਨੇ।
ਕਿੱਦਾਂ ਦਾ ਇੱਕ ਮਾਹੌਲ ਹੈ?
ਉਸ ਤੋਂ ਬਾਅਦ ਫਿਰ ਸੰਗਤ ਵੀ ਆ ਰਹੀ ਹੈ ਦਰਸ਼ਨ ਕਰਨ ਵਾਸਤੇ, ਔਰ ਕੁਛ ਸੰਗਤ ਪਹਿਲਾਂ ਆ ਜਾਂਦੀ ਹੈ, ਕੁਛ ਹੁਣ ਬਾਅਦ 'ਚ ਆ ਰਹੀ ਹੈ। ਔਰ ਮਾਲਕ ਦੇ ਦਰਸ਼ਨ ਦੇ ਹਾਂ, ਸਾਰਿਆਂ ਨੂੰ ਉਡੀਕ ਰਹਿੰਦੀ ਹੈ, ਲੱਗ ਬਟਾਲਿਆਂ ਨੂੰ ਜ਼ਿਆਦਾ ਰਹਿੰਦੀ ਹੈ, ਲੇਕਿਨ ਅਲੱਗ ਅਲੱਗ ਦੇ ਜੋ ਵੀ ਇਲਾਕੇ ਦੇ ਅ, ਲੋਕ ਨੇ, ਸਾਰਿਆਂ ਨੂੰ ਉਡੀਕ ਹੈ।
ਬਟਾਲੇ ਵਾਲਿਆਂ ਨੂੰ ਤੇ ਉਡੀਕ ਰਹਿੰਦੀ ਹੈ। ਕਿਉਂਕਿ ਜਿਸ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ, ਇਹ ਵੀ ਇਤਿਹਾਸ ਜਿਹੜਾ ਗੁਰੂ ਸਾਹਿਬ ਦੇ ਨਾਲ ਹੀ ਜੁੜਿਆ ਹੋਇਆ ਪੁਰਬ ਨਾਲ।
ਹਾਂਜੀ, ਇਹ ਕੰਧ ਸਾਹਿਬ ਦੇ ਨਾਮ ਤੋਂ ਜੋ ਬਾਬੇ ਦੀ ਕੱਚੀ ਕੰਧ ਆ, ਉਹਦੇ ਤੇ ਇਤਿਹਾਸ ਸਜਾਇਆ ਹੈ ਔਰ ਦਰਸ਼ਨ ਮੇਲੇ ਕਰਨ ਵਾਸਤੇ ਦੁਨੀਆ ਆਉਂਦੀ, ਦੂਰੋਂ ਦੂਰੋਂ ਆਉਂਦੇ ਨੇ ਲੋਕ।
ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਆਮਦ ਜਿਹੜੀ ਆ ਉਹ ਸ਼ੁਰੂ ਹੋ। ਤਸਵੀਰਾਂ ਬਟਾਲੇ ਤੋਂ ਨੇ। ਇਸੇ ਤਰ੍ਹਾਂ ਦੀਆਂ ਤਸਵੀਰਾਂ ਕੱਲੀਆਂ ਗੁਰਦੁਆਰਾ ਸਾਹਿਬ ਦੀਆਂ ਨਹੀਂ, ਲੋਕ ਬਾਹਰ ਸ਼ਹਿਰ ਦੀ ਵੀ ਜੇ ਗੱਲ ਕਰੀਏ, ਪੂਰਾ ਬਟਾਲੇ ਸ਼ਹਿਰ ਨੂੰ ਸਜਾਇਆ ਜਾਂਦਾ, ਉਹਦੀਆਂ ਤਿਆਰੀਆਂ ਵੀ ਚੱਲ ਰਹੀਆਂ। ਵੱਖ-ਵੱਖ ਲੰਗਰ ਲੱਗਦੇ ਨੇ। ਜਿਵੇਂ ਜਿਵੇਂ ਦਿਨ ਨੇੜੇ ਆਣਗੇ, ਉੱਦਾਂ ਉੱਦਾਂ ਸੰਗਤਾਂ ਵੱਲੋਂ ਜਿਹੜਾ ਆਪਣੇ ਤੌਰ ਤੇ ਜਿਹੜਾ ਸੰਗਤ ਦੀ, ਬਟਾਲੇ ਦੀ ਸੰਗਤ ਵੱਲੋਂ ਜਿਹੜੀਆਂ ਬਾਹਰ ਤੋਂ ਆਉਣ ਵਾਲੀ ਸੰਗਤ ਆ, ਉਹਨਾਂ ਦੇ ਸਵਾਗਤ ਲਈ ਵੱਖ-ਵੱਖ ਲੰਗਰ ਲਗਾਏ ਜਾਂਦੇ ਨੇ ਵੱਖ-ਵੱਖ ਥਾਵਾਂ ਤੇ। ਔਰ ਇਹ ਕਹਿ ਸਕਦੇ ਹਾਂ ਕਿ ਬਟਾਲਾ ਸ਼ਹਿਰ ਇਸ ਦਿਹਾੜੇ ਨੂੰ ਬੜੀ ਸ਼ਿੱਦਤ ਦੇ ਨਾਲ ਉਡੀਕਦਾ, ਕਿਉਂਕਿ ਕਹਿੰਦੇ ਕਿ ਜਦੋਂ ਗੁਰੂ ਨਾਨਕ ਸਾਹਿਬ ਦਾ ਵਿਆਹਪੁਰਬ ਮਨਾ ਕੇ ਹਟਦੇ ਆ ਤੇ ਫਿਰ ਤਿਆਰੀਆਂ ਉਸੇ ਅਗਲੇ ਦਿਨ ਤੋਂ ਹੀ ਸ਼ੁਰੂ ਹੋ ਜਾਂਦੀਆਂ ਅਗਲੇ ਸਾਲ ਦੀਆਂ, ਕਿ ਅਗਲੇ ਸਾਲ ਆਪਾਂ ਕੀ ਕਰਾਂਗੇ, ਕਿਵੇਂ ਦੀਆਂ ਇੱਕ ਸੰਗਤ ਲਈ ਕਿਵੇਂ ਦਾ ਇੱਕ ਪਲਾਨ ਰਹੇਗਾ। ਇਸ ਕਰਕੇ ਇਸ ਦਿਨ ਨੂੰ ਮਨਾਉਣ ਲਈ ਜਿੱਥੇ ਪੂਰਾ ਇੱਕ ਸਾਲ ਤਿਆਰੀਆਂ ਹੁੰਦੀਆਂ, ਉੱਥੇ ਉਤਸ਼ਾਹ ਔਰ ਸੰਗਤ ਦੀ ਆਸਥਾ ਵੀ ਉਨੀ ਹੀ ਵੱਧਦੀ ਜਾ ਰਹੀ ਹੈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Jagbani Tv, ਗੁਰਦਾਸਪੁਰ।